ਇਹ ਮੁਕੱਦਮਾ ਨੰਬਰ 36/22 ਅੰਡਰ ਸੈਕਸ਼ਨ 22 ਕਾਡ 85 ਐਨਡੀਪੀਐਸ ਹੈ ਜਿਹੜਾ ਇਹ ਦਰਜ ਕੀਤਾ ਗਿਆ ਸੀ ਇਹ ਐਨਐਫਐਲ ਗਰਾਊਂਡ ਨੇ ਆ ਨੰਗਲ ਚੜ੍ਹਦੇ ਪਾਸੇ ਇੱਥੇ ਪਸ਼ੂਆਂ ਦਾ ਫਾਟਕ ਹੈ ਉੱਥੇ ਐਸਆਈ ਕੇਸ਼ਕੁਮਾਰ ਅਤੇ ਉਹਦੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਉੱਥੇ ਜਿਹੜਾ ਹੈਗਾ ਇੱਕ ਦੋ ਬੰਦੇ ਇੱਕ ਦਾ ਨਾਮ ਹੈਗਾ ਰੋਕੀ ਸਾਨੂੰ ਫਰਮਲਦਾਸ ਤੇ ਦੂਆ ਸਰਬਜੀਤ ਸਿੰਘ ਜਿਹਨੂੰ ਠੰਡੂ ਕਹਿੰਦੇ ਆ ਕਿਲਨ ਏਰੀਆ ਦਾ ਰਹਿਣ ਵਾਲਾ ਹੈ ਇਹ ਰੋਕੀ ਤੇ ਪਹਿਲਾਂ ਵੀ ਚਾਰ ਪਰਚੇ ਨੇ ਇਹਦੇ ਇਹਦੇ ਤੇ ਵੀ ਹੈਗੇ ਨੇ ਸਰਬਜੀਤ ਦੇ ਪਰਚੇ ਤੇ ਆ ਰਹੀ ਸੀ 88 ਵਾਤੇ ਗ੍ਰੇ ਕਲਰ ਦੀ ਰਿਐਕਟਿਵ ਸੀ ਪੀ ਵੀ 12 एवी 4960 ਤਾਂ ਫਿਰ ਜਿਹੜਾ ਹੈਗਾ ਇਹਨਾਂ ਨੂੰ ਉੱਥੇ ਆਰਾਊਂਡ ਅਪ ਕਰ ਕੀਤਾ ਸੀ ਤੇ ਉਸ ਦੇ ਮੌਕੇ ਤੇ ਜਿਹੜੇ ਸਮਰੱਥ ਅਧਿਕਾਰੀ ਮਦਨਜੀਵ ਵੱਲੋਂ ਜਿਹੜੀ ਅਗਲੀ ਤਫ਼ਤੀਸ਼ ਅਮਲ ਚੱਲ ਜਾਂਦੀ ਏ ਜਦੋਂ ਜਦੋਂ ਉਹਨਾਂ ਦੀ ਡਿੱਗੀ ਵਿੱਚੋਂ ਜਿਹੜਾ ਕਨਸ਼ੀਲਾ ਪਦਾਰਥ ਬਰਾਮਦ ਹੋਇਆ ਤੇ ਪਦਾਰਥ ਜਿਹੜਾ ਹੈਗਾ ਉਹ ਚੈੱਕ ਕਰਨ ਤੇ ਉਹ ਜਿਹੜਾ ਹੋਇਆ ਕਰੀਬ 28 ਗ੍ਰਾਮ ਜਿਹੜਾ ਹੈਗਾ ਵੈਕ ਪਾਊਡਰ ਸੀ ਕਨਸ਼ੀਲਾ ਪਦਾਰਥ ਕਿ ਦੋਨਾਂ ਤੇ ਐਨ ਡੀ ਪੀ ਐਸ ਦੀ ਪਰਚੀ ਦਰਜ ਹੈ ਬਿਲਕੁਲ ਇਹਨਾਂ ਦੇ ਰੋਕੀ ਦਾ 4 ਐਨ ਡੀ ਪੀ ਐਸ ਦੇ ਸਾਈ ਹਾਂਜੀ ਇਹ ਦੂਸਰਾ ਠੰਡੂ ਜਿਹੜਾ ਠੰਡੂ ਤੇ ਵੀ ਪਹਿਲਾਂ ਕੈਂਡੀ ਪੀਐਸ ਦਾ ਪਰਚਾ ਹੈਗਾ ਜੀ ਰਿਮਾਰਡ ਵਗੈਰਾ ਲਿਆ ਜਾ ਇਹਨਾਂ ਦੋ ਦਿਨ ਦਾ ਪੁਲਸਰ ਮੰਡ ਲਿਆ ਸੀ ਜੀ ਕੱਲ ਖਤਮ ਹੋਊਗਾ ਜੀ ਕੁਛ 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 ਦੱਸਿਆ ਕੁਛ ਗਿਸ ਜਿਹੜੀ ਹੈਗੀ ਅਸੀਂ ਕਰ ਰਿਹਾ ਜਿਹੜੇ ਬੰਦੇ ਹੈਗੇ ਨੇ ਉਹ ਆਪਾਂ ਨਾਮਿਨੇਟ ਕਰਕੇ ਉਹਨਾਂ ਦੀ ਅਰੈਸਟ ਜਲਦੀ ਕਰਾਂਗੇ ਕਿੰਨਾ ਜਿਹੜਾ ਮਾਲ ਫੜਿਆ ਗਿਆ 28 ਗ੍ਰਾਮ ਜੀ 28 ਗ੍ਰਾਮ ਫਿਲ੍ਹਾ ਦੋਨਾਂ ਕੋਲੇ ਹਾਂ ਡਿੱਗੀ ਦੇ ਵਿੱਚ ਸੀ ਇਹਨਾਂ ਕੋਲੇ ਦੋਨੇ ਇਕੱਠੇ ਸੀ ਦੋਨੇ ਇਕੱਠੇ ਸੀ ਡਰਗਮਨ ਹੀ ਸੀ ਇਹਨਾਂ ਕੋਲ ਮਿਲੀ ਹੋਵੇ ਡਰਗਮਨ ਹੀ ਨਹੀਂ ਜਾਨੀ ਹੈਗੀ ਗ੍ਰਾਮ ਥੋੜੀ ਸੀ ਤੇ ਯੁਧ ਨਸ਼ ਅਸੇਹੀ ਹੈ ਜੀ ਅਲਰਟ ਜਿਹੜਾ ਨੂੰ ਨਸ਼ਾ ਐਡਿਕਟ ਨੇ ਉਹ ਚਲ ਜਾਣਾ ਆਪਣੇ ਸੈਂਟਰ ਦੇ ਵਿੱਚ ਨਹੀਂ ਐਫ ਆਈ ਆਰ ਦਰਜ ਕਰਕੇ ਅਸੀਂ ਅਗਲੀ ਕਾਰਵਾਈ ਹਮੇਚ ਲਿਆਵਾਂਗੇ ਇੱਕ ਇਹ ਵੀ ਸਿਗਾ ਸਰਕਾਰ ਨੇ ਹੁਕਮ ਹੈ ਜਿਹੜੀਆਂ ਸਰਕਾਰੀ ਸਹੂਲਤਾਂ ਦਾ ਫਾਇਦਾ ਲੈਂਦੇ ਉਹ ਬੰਦ ਕਰਕੇ ਬਿਲਕੁਲ ਇਹ ਆਇਆ ਸੀ ਜੀ ਇਹ ਗੱਲ ਵੀ ਸੁਣਨੇ ਚਾਹੀਏ ਕਿ ਜਿਹੜੀਆਂ ਵੀ ਸਰਕਾਰੀ ਸਹੂਲਤਾਂ ਨੇ ਉਹ ਸਹੂਲਤਾਂ ਜਿਹੜੀਆਂ ਇਹਦੀ ਖਤਮ ਕਰ ਦਿੱਤੀਆਂ ਜਾਊਗੀਆਂ ਕਿ ਜਿਹਨਾਂ ਦੇ ਲਾਫਟੇ ਨਸ਼ਾ ਦੇ ਪਰਚੇ ਹੋਣਗੇ ਚਾਹੇ ਉਹ ਕਿਸੇ ਤਰ੍ਹਾਂ ਖਾਣ-ਖਾਟਾ ਸੂ ਜੋ ਵੀ ਸਕੀਮਾਂ ਹੈਗੀਆਂ ਇਹਦੇ ਬਾਰੇ ਲੱਗਿਆ ਸੀ ਜੀ ਮੈਸੇਜ ਆਮ ਚਰਚਾ ਦੰਗਲ ਵਿੱਚ ਵੀ ਹੋ ਰਹੀ ਸਰ ਕੋਈ ਵੱਡਾ ਤਸਕਰ ਹੈਗਾ ਉਹਦੀ ਵੀ ਕੋਈ ਪ੍ਰੋਪਰਟੀ ਸੀ ਹੁਣ ਕੋਈ ਸ਼ਾਇਦ ਹੈ ਨਹੀਂ ਉਹ ਜਿਹੜੀ ਹੈਗੀ ਜੀ ਉਹ ਆਪਣੇ ਲੈਵਲ ਤੇ ਤਾਂ ਨਹੀਂ ਦੇਖੋ ਹੈਗੀ ਉਹ ਅਗਲੇ ਕੋਈ ਮੈਂ ਇਨਫੋਰਮੇਸ਼ਨ ਨਹੀਂ ਕਹਿ ਸਕਦਾ ਅਗਰ ਹੁੰਦੀ ਹੈ ਤਾਂ ਤੁਹਾਨੂੰ ਦੱਸ ਦਿਆਂਗਾ